ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਹੁਣ ਸੀਜ਼ਨ ਆਈ ਜਾਂਦਾ ਨੇੜੇ ਤੂੜੀ ਵਾਲੀ ਦਾ। ਹੁਣ ਚੱਕਰਾਂ ਚੁੱਕਰਾਂ ਦਾ ਬੜਾ ਰੌਲਾ ਪਿਆ। ਕਿਸੇ ਦੇ ਕੋਈ ਟਰੈਕਟਰ ਹੈ, ਕਿਸੇ ਦਾ ਕੋਈ ਹੈ ਨਾ, ਕੋਈ ਕਿਸੇ ਮਗਰ ਲੱਗ ਕੇ ਕੋਈ ਪੁਲੀ ਪਾ ਦਿੰਦਾ, ਕੋਈ ਕੋਈ ਪਾ ਦਿੰਦਾ। ਬਾਈ KS ਦਾ 14-9, ਵਿਸ਼ਵਕਰਮਾ 14-10 ਤੇ ਚੱਲਦੀ ਆ, ਜਿਹੜੀ ਨੀਲੀ ਆ 741 ਵਾਲੀ, ਤੇ ਨਹੀਂ 14-9 ਤੇ ਚੱਲਦੀਆਂ ਸਾਰੀਆਂ। ਵਿਸ਼ਵਕਰਮਾ ਦੀ ਤੁਸੀਂ ਰੀਸ ਨਾ ਕਰੋ, ਕਿਉਂਕਿ ਤੁਸੀਂ ਇਕੱਲਾ ਇਹ ਦੇਖੀ ਜਾਂਦੇ ਵੀ ਇੱਥੇ 14-10 ਦੀ ਪਾਈ ਹੈ ਪੁਲੀ। ਉਹਦੇ ਪੱਖਿਆਂ ਪੁੱਖਿਆਂ ਵਾਲੀ ਸਾਰੀ ਗੈਪ ਗੂਪ ਡਰਮ ਵਾਲੀਆਂ ਪੁਲੀਆਂ ਦਾ ਸਾਰਿਆਂ ਨਾਲੋਂ ਫਰਕ ਹੈ, ਤਾਂ ਕਰਕੇ ਉਹਦਾ ਸਿਸਟਮ ਅਲੱਗ ਆ ਤੇ ਉਹਦੇ ਕਟਰ ਦੇ ਚੱਕਰ ਵੀ ਫੁੱਲ ਹੁੰਦੇ ਨੇ। ਇਸ ਕਰਕੇ ਕਹਿਣਾ ਵੀ KS ਆ ਜਿਹਦੇ ਕੋਲੇ, ਉਹ 14-9 ਦੀ ਪੁਲੀ ਪਾ ਲਓ ਤੇ ਉਹ ਪਾ ਲਓ 11 ਦੀ, ਸਹੀ ਆ, ਠੀਕ ਆ। ਵਿਸ਼ਵਕਰਮਾ ਦਾ ਹੋਰ ਸਿਸਟਮ ਹੈ, ਇਹਨਾਂ ਦਾ ਹੋਰ ਹੈ, ਜਗਜੀਤ ਦਾ ਹੋਰ ਹੈ, ਬਰੋਬਰ ਦੇ ਗੇਅਰ ਤੇ ਚੱਲਦਾ 14-9। ਤੇ ਰਜਿੰਦਰਾ ਜਿਹੜਾ ਤੂੜੀ ਦਾ ਰੀਪਰ ਆ, ਉਹਦਾ ਸਿਸਟਮ ਹੋਰ ਹੈ। KS machine ਹੈ ਜਿਹਦੇ ਕੋਲੇ, ਉਹ 14-9 ਤੇ ਚਲਾਓ, 14-9 ਤੇ 11 ਸਹੀ ਚੱਕਰ ਮਿਲਣਗੇ। 855 ਸੋਨਾਲੀਕਾ ਸਟੈਂਡਰਡ, ਤਿੰਨ ਚਾਰ ਟਰੈਕਟਰ ਜਿਹੜੇ 540 ਚੱਕਰ ਵਾਲੇ ਆ, ਉਹ ਚੱਲਣਗੇ। ਅਰਜਨ ਜੌਂਡੀਅਰ, ਉਹਨਾਂ ਦਾ ਬਕਾਇਦਾ ਗੇਅਰ ਚੇਂਜ ਹੋਊਗਾ ਬਾਈ, ਕਿਸੇ ਦਾ ਪੁਰਾਣੇ ਮਾਡਲ ਦਾ, ਨਵੇਂ ਮਾਡਲ ਦਾ ਲੋੜ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ।